ਵਿੱਚ ਸਵਾਗਤ ਹੈ ਤੁਹਾਡਾ। ਤੇ ਕਿਵੇਂ ਲੱਗਿਆ ਤੁਸੀਂ ਅੱਜ ਕਿੰਨੇ ਕੁ ਜਾਨਵਰ ਦੇਖੇ? ਬੱਕਰੀ ਪਾਲਣ 'ਚ ਅੱਜ ਕੱਲ੍ਹ ਤੁਸੀਂ ਇੰਟਰਸਟ ਦਿਖਾ ਰਹੇ ਹੋ ਤੇ?
ਨਹੀਂ, ਬਹੁਤ ਵਧੀਆ ਕੀਤਾ ਇਹ।
ਹਾਂਜੀ।
ਹਾਂ, ਪੂਰਾ ਵਧੀਆ।
ਹੂੰ।
ਇੱਥੇ ਰਹਿੰਦੇ ਹਾਂ ਅਕਸਰ ਆਏ ਵੀਰਵਾਰ।
ਹਾਂ ਹਾਂਜੀ।
ਹਾਂ, ਵਧੀਆ ਮਨ ਨੂੰ ਸਕੂਨ ਮਿਲਦਾ।
ਹੂੰ।
ਡਾਕਟਰ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆ ਮੰਡੀ ਵਾਸਤੇ।
ਹੂੰ।
ਵਧੀਆ ਸਾਰਾ ਪੂਰਾ ਵਧੀਆ, ਲੋਕ ਦੂਰੋਂ ਦੂਰੋਂ ਆਉਂਦੇ ਆ ਨਾ, ਰੁਜ਼ਗਾਰ ਚੱਲਿਆ ਲੋਕਾਂ ਦਾ, ਗਰੀਬ ਬੰਦੇ ਦਾ ਵੀ।
ਹਾਂ। ਹੂੰ।
ਬਹੁਤ ਵਧੀਆ ਕੀਤਾ ਇਹ।
ਹੂੰ।
ਵਧੀਆ ਜ਼ਿਮੀਂਦਾਰਾਂ ਦੇ ਮੁੰਡੇ ਜੁੜਨ ਇਹਦੇ ਨਾਲ, ਚੰਗੀ ਗੱਲ ਹੈ।
ਤੁਹਾਡੇ ਪਿੰਡ ਦੇ ਵਿੱਚ ਡਾਕਟਰ ਸਾਹਿਬ ਐਡਾ ਵਧੀਆ ਮੇਲਾ ਲਾਇਆ, ਤੁਸੀਂ ਹੋਰ ਵੀ ਵੱਖ-ਵੱਖ ਲੋਕਾਂ ਦੇ ਜਾਂਦੇ ਹੋ ਪਸ਼ੂ ਵੇਖਣ ਵਾਸਤੇ, ਵੱਖ-ਵੱਖ ਪਿੰਡਾਂ 'ਚ ਵੀ ਜਾਂਦੇ ਹੋ। ਇਹ ਮੇਲਾ ਤੁਹਾਡੇ ਪਿੰਡ ਦੇ ਵਿੱਚ ਇੰਨਾ ਸੋਹਣਾ ਇੱਕ ਮੇਲਾ ਲੱਗਦਾ, ਸਾਨੂੰ ਤਾਂ ਬੜਾ ਵਧੀਆ ਲੱਗਦਾ ਹੈ। ਕੀ ਕਹਿਣਾ ਚਾਹੋਗੇ ਵੀ ਤੁਹਾਡੇ ਪਿੰਡ ਦੇ ਵਿੱਚ ਐਡੀ ਵਧੀਆ ਰੌਣਕ ਹਰੇਕ ਵੀਰਵਾਰ ਨੂੰ ਹੋ ਜਾਂਦੀ ਹੈ?
ਨਹੀਂ, ਬਹੁਤ ਸੋਹਣਾ, ਬਹੁਤ ਵਧੀਆ, ਸਾਰੇ ਲੋਕ ਖੁਸ਼ ਹੈ।
ਹਾਂ।
ਹਾਂ, ਚਾਹੁੰਦੇ ਆ ਵੀ ਚੱਲ ਇਹਦੇ ਨਾਲ ਇਹ ਇਕੱਲਾ ਮੇਲਾ ਨਹੀਂ ਹੈਗਾ, ਇਹਦੇ ਨਾਲ ਅਹ, ਕਈ ਬੰਦਿਆਂ ਦਾ ਰੁਜ਼ਗਾਰ ਜੁੜਿਆ ਹੋਇਆ।
ਪਿੰਡ ਦਾ ਨਾਮ ਰੋਸ਼ਨ ਹੋਇਆ। ਹਾਂ।
ਜਿਵੇਂ ਇੱਥੇ ਆਪਣੇ ਰੇਹੜੀਆਂ ਵਾਲੇ ਆਉਂਦੇ ਆ ਨਾ, ਉਹ ਆਪਦਾ ਕਿੱਤਾ ਚਲਾਉਂਦੇ ਆ ਵਿਚਾਰੇ।
ਹਾਂਜੀ।
ਇੱਥੇ ਲੰਗਰ ਲੰਗਰ ਵੈਸੇ ਵੀ ਚੱਲਦਾ ਤੇ ਵੈਸੇ ਲੋਕ ਮਨਾਉਂਦੇ ਵੀ ਆ।
ਹਾਂਜੀ। ਹਾਂਜੀ।
ਤਾਂ ਬਹੁਤ ਸੋਹਣਾ, ਵਧੀਆ, ਪੂਰਾ ਵਧੀਆ।
ਹੂੰ। ਤੇ ਵੈਸੇ ਜਿਵੇਂ ਤੁਸੀਂ ਹੋ ਗਏ ਤੇ ਡਾਕਟਰ ਸਾਹਿਬ ਹੋ ਗਏ, ਕੋਈ ਸਮੱਸਿਆ ਆਉਂਦੀ ਹੈ, ਵਾਹਿਗੁਰੂ ਨਾ ਕਰੇ ਕਿਸੇ ਦੀ ਬੱਕਰੀ ਜਾਨਵਰ ਕੋਈ ਢਿੱਲਾ ਮੱਠਾ ਹੁੰਦਾ ਹੈ, ਤੇ ਨਾਲ ਦੀਆਂ ਤੁਹਾਡੇ ਵਰਗੇ ਵੀ ਪਿੰਡ ਦੇ ਵਿੱਚ ਇੱਥੇ ਸੱਜਣ ਫਿਰਦੇ ਹੁੰਦੇ ਆ, ਕਿਹੜਾ ਤੁਸੀਂ ਦੇਖ ਲੈਂਦੇ ਹੋ ਨਾ?
ਹਾਂ, ਆਪਾਂ ਜਦੋਂ ਆਪਾਂ ਨੂੰ ਫੋਨ ਜਾਂਦਾ ਆਪਾਂ ਆਉਂਦੇ ਆ, ਟ੍ਰੀਟਮੈਂਟ ਕਰੀਦਾ।
ਹਾਂਜੀ। ਹਾਂ। ਤੇ
ਰੱਬ ਦੀ ਮਿਹਰ ਆ, ਵੈਸੇ ਤਾਂ ਲੋੜ ਹੀ ਨਹੀਂ ਪੈਂਦੀ, ਪਰ ਜੇ ਕੋਈ ਹੋਵੇ ਤਾਂ ਆਪਾਂ ਜ਼ਰੂਰ ਆਈਦਾ ਇੱਥੇ।
ਹਾਂ। ਲੋ ਜੀ ਦੋਸਤੋ, ਅ, ਇੱਕ ਹੋਰ ਵਧੀਆ ਗੱਲ ਹੋਈ, ਕਿਉਂਕਿ ਮੈਂ ਅਕਸਰ ਵੀਡੀਓ ਦੇ ਵਿੱਚ ਬੋਲਦਾ ਹੁੰਦਾ ਕਿ ਤੁੰਗਵਾਲੀ ਮੰਡੀ ਦੇ ਵਿੱਚ ਬੱਕਰੀਆਂ ਦੇ ਸੰਬੰਧਿਤ ਹਰ ਕੁਝ ਮਿਲ ਜਾਂਦਾ ਹੈ, ਜਿਵੇਂ ਗਾਨੀਆਂ, ਝਾਂਜਰਾਂ, ਛੱਲੇ, ਨੀਰਾ, ਫੀਡ, ਦਵਾਈਆਂ। ਤੇ ਹੁਣ ਇਹ ਡਾਕਟਰਾਂ ਦੀ ਜਿਹੜੀ ਸ- ਸੇਵਾ ਹੈ, ਕਈ ਵਾਰੀ ਤਾਂ ਇਹ ਕਿਸੇ ਤੋਂ ਪੈਸਾ ਵੀ ਨਹੀਂ ਲੈਂਦੇ। ਜਿਵੇਂ ਕੋਈ ਬੱਕਰੀ ਕਿਸੇ ਦੀ ਬਿਮਾਰ ਹੋ ਜਾਂਦੀ ਹੈ, ਰਸਤੇ 'ਚ ਮਿਲ ਜਾਂਦੀ ਹੈ, ਜਾਂ ਇੱਥੇ ਇਹ ਆਉਂਦੇ ਆ, ਕੋਈ ਬੱਕਰੀ ਨੂੰ ਕੋਈ ਅਚਾਨਕ ਕਈ ਵਾਰੀ ਗਰਮੀ ਦਾ ਦੌਰਾ ਪੈ ਜਾਂਦਾ ਹੈ ਜਾਂ ਕੋਈ ਹੋਰ ਪ੍ਰੋਬਲਮ ਆ ਜਾਂਦੀ ਹੈ, ਤਾਂ ਇਹ ਕਈ ਵਾਰੀ ਤਾਂ ਫ੍ਰੀ ਆਫ ਕਾਸਟ ਵੀ ਕਰ ਜਾਂਦੇ, ਨਹੀਂ ਤਾਂ ਆਪਦਾ ਮਿਹਨਤ ਲੈਂਦੇ ਆ। ਤੇ ਇਹ ਡਾਕਟਰ ਸਾਹਿਬ ਹੋਰਾਂ ਦਾ ਬੜਾ ਵਧੀਆ ਉਪਰਾਲਾ, ਧੰਨਵਾਦ ਬਾਈ ਬਣਦਾ ਹੈਗਾ। ਹੋਰ ਜੀ ਮੀਤਮਾਲ ਡਾਕਟਰ ਸਾਹਿਬ, ਦੇਖੀਏ ਮੰਡੀ ਦੇਖਣੀ ਹੈ, ਚਲੋ ਚਲੀਏ।
ਬਹੁਤ ਵਧੀਆ, ਚੜ੍ਹਦੀ ਕਲਾ।